ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਦੋ ਤਾਜ਼ੀਆਂ ਸੂਈਆਂ ਵਹਿੜਾਂ ਸੇਲ ਨੇ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page ਤੇ ਵੀਡੀਓ ਵੇਖ ਰਿਹਾ, ਉਹ ਜਰੂਰ ਚੈਨਲ ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਕਰ ਲੈਣ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਜੋ ਤੁਸੀਂ ਇਹ ਵੈੜ ਵੇਖ ਰਹੇ ਹੋ, ਦੂਸਰੇ ਸੂਏ ਆ, ਤਾਜ਼ੀ ਸੂਈ ਹੈ, ਕੱਲ੍ਹ ਦੀ ਅਜੇ। ਮਗਰ ਇਹਦੇ ਬੱਚਾ ਜੀ ਤੇ 9 ਲੀਟਰ ਬੌਲਾ ਬਿਲਕੁਲ ਤਿਆਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ 15 ਲੀਟਰ ਤੱਕ ਪਹੁੰਚ ਜਾਵੇਗੀ। ਬਿਲਕੁਲ ਠੰਡੀ ਸੀਲ ਹੈ, ਨਿਆਣਾ ਪਾਉਣ ਦੀ ਲੋੜ ਨਹੀਂ ਜੀ। 9 ਲੀਟਰ ਬੌਲਾ ਤਿਆਰ ਹੈ, ਬਿਲਕੁਲ ਠੰਡੀ ਸੀਲ, ਕੱਦ ਕਾਠ ਪੱਖੋਂ ਤੁਸੀਂ ਵੇਖ ਸਕਦੇ ਹੋ। ਤੇ ਇਹਦਾ ਬੱਚਾ ਜੀ ਮਗਰ। ਬਹੁਤ ਠੰਡੀ ਸੀਲ ਵੈੜ ਹੈਗੀ, ਦੂਸਰੇ ਸੂਏ ਆ ਜੇ, ਕੱਲ੍ਹ ਤਾਜ਼ੀ ਸੂਈ ਹੈ ਜੀ। ਮਗਰ ਬੱਚਾ। ਹਾਂਜੀ, ਬਿਲਕੁਲ ਠੰਡੀ ਸੀਲ ਆ, ਕੱਦ ਕਾਠ ਪੱਖੋਂ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਨਿਆਣਾ ਪਾਉਣ ਦੀ ਵੀ ਲੋੜ ਨਹੀਂ। ਤੇ ਇਸ ਦੇ ਨਾਲ ਹੀ ਇਹ ਵੀ ਬਿਲਕੁਲ ਤਾਜ਼ੀ ਸੂਈ ਹੈ, ਸਿਰਫ 3 ਦਿਨ ਹੋਏ ਆ ਇਹਨੂੰ ਸੂਈ ਨੂੰ ਅਜੇ। ਇਸ ਦੇ ਮਗਰ ਵੱਛੀ ਹੈ। 14 ਲੀਟਰ ਬਿਲਕੁਲ ਤਿਆਰ ਹੈ ਜੀ ਬੌਲਾ ਇਸ ਟਾਈਮ ਤੇ 18 ਤੋਂ 19 ਲੀਟਰ ਤੱਕ ਦੁੱਧ ਪਹੁੰਚ ਜਾਵੇਗੀ। ਤੇ ਇਸ ਵਕਤ 14 ਲੀਟਰ ਬੌਲਾ ਬਿਲਕੁਲ ਤਿਆਰ ਹੈ ਤੇ 18 ਤੋਂ 19 ਲੀਟਰ ਤੱਕ ਦੁੱਧ ਦੇ ਸਕਦੀ ਹੈ। ਮਗਰ ਵੱਛੀ, ਇਸ ਦੇ ਵੀ ਨਿਆਣਾ ਪਾਉਣ ਦੀ ਲੋੜ ਨਹੀਂ, ਬਿਲਕੁਲ ਠੰਡੀ ਸੀਲ ਵੈੜ ਹੈਗੀ, ਤਾਜ਼ੀ ਸੂਈ ਹੈ ਜੀ। ਇਹ ਵੀ ਦੂਸਰੇ ਸੂਏ ਵੈੜ ਹੈਗੀ ਤੇ ਪਿੰਡ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਮੁਕਤਸਰ ਸਾਹਿਬ ਹੈ। ਇੱਥੇ ਵੀਰ ਦੇ ਕੋਲ ਦੋਨੋਂ ਵੈੜਾਂ ਸੇਲ ਨੇ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਸਕਰੀਨ ਉੱਪਰ ਨੰਬਰ ਦਿੱਤਾ ਹੋਇਆ ਜੀ 9781315230। ਤੇ ਆਪਣੇ ਚੈਨਲ ਨੂੰ ਇਸੇ ਤਰ੍ਹਾਂ ਸਬਸਕ੍ਰਾਈਬ ਕਰਨਾ ਜੀ ਤੇ ਫੋਲੋ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।